ਉਹ ਹੀ ਲੇਡਿਸ ਹੈ ਠੀਕ ਹੈ ਅੱਜ ਕੱਲ ਦੀ ਦੌਰ ਦੇ ਵਿੱਚ ਜਿੱਦਾਂ ਬੱਚੀਆਂ ਸੇਫ ਨਹੀਂ ਹੈਗੀਆਂ ਜੇਕਰ ਕੋਈ ਇਥੇ ਨਸ਼ੇ ਕਰਦਾ ਹੈ ਹਰੇਕ ਲੇਡਿਸ ਆਪਣੀ ਬੱਚੀ ਨੂੰ ਲੈ ਕੇ ਆ ਰਹੀ ਹੈ ਕਿ ਇਹ ਚੀਜ਼ ਖੁੱਲਣ ਨਾਲ ਸਾਡੀਆਂ ਬੱਚੀਆਂ ਸੇਫ ਹੈਗੀਆਂ ਮੈਂ ਵੀ ਆਪਣੀ ਬੱਚੀ ਦੀ ਮਾਂ ਆ ਮੈਂ ਵੀ ਇੱਥੇ ਰਹਿਨੀ ਆ ਕਿੰਨੇ ਘਰ ਆ ਕਿ ਇਸ ਚੀਜ਼ ਖੁੱਲਣ ਨਾਲ ਸਾਡੀ ਬੱਚਿਆਂ ਦੇ ਫਰਕ ਪੈ ਸਕਦਾ ਕਿ ਨਹੀਂ ਸਕਦਾ ਸਕੂਲ ਵੀ ਲੱਗੇ ਲੱਗੇ ਹਾਂਜੀ ਸਕੂਲ ਵੀ ਹੈਗਾ ਐ ਇਥੋਂ ਪਜਤੋਂ 75 ਮੀਟਰ ਦੀ ਦੂਰੀ ਤੇ ਹੈ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਇਹ ਠੇਕਾ ਬੰਦ ਕਰਨਾ ਚਾਹੀਦਾ ਹੈ ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਠੀਕ ਮਣ ਕਹਿੰਦਾ ਆਪੇ ਨਸ਼ੇ ਦੂਰ ਕਰੋ ਇਹ ਤਾਂ ਨਸ਼ਿਆਂ ਦੇ ਲਾਰਿਆ ਨਿਆਣਿਆਂ ਨੂੰ ਇਹ ਐਮਐਲਏ ਜਿਹੜਾ ਜਦੋਂ ਦਾ ਐਮਐਲਏ ਬਣਿਆ ਆ ਇਹਨੂੰ ਦੋ ਨੰਬਰ ਦਾ ਧੰਦਾ ਇੱਥੇ ਖੜਾਣ ਦਿਆ ਆ ਦੋ ਨੰਬਰ ਦਾ ਦੋ ਨੰਬਰ ਦੀ ਪਹਿਲਾ ਬ੍ਰਾਂਚਾ ਖੋਲਿਆ ਸੀ ਸ਼ਰਾਬਾਂ ਵੇਚਦੇ ਸੀ ਲੋਕੀ ਉਹ ਨਹੀਂ ਹਟੇ ਹੁਣ ਇਹਨਾਂ ਨੇ ਠੇਕਾ ਖਲਾਤਾ ਇਦਾਂ ਨਹੀਂ ਹੋਣੇ ਚਾਹੀਦੀ ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ ਅਸੀਂ ਤੋੜ-ਪੋੜ ਕਰਨੀ ਨਹੀਂ ਤਾਂ ਜੇ ਨਹੀਂ ਮੰਨਣਾ ਪ੍ਰਸ਼ਾਸਨ ਮੰਨ ਜੇ ਸਾਡੀ ਗੱਲ ਤਾਂ ਠੀਕ ਆ ਜੇ ਨਹੀਂ ਮੰਨਣੀ ਤਾਂ ਅਸੀਂ ਠੇਕਾ ਤੋੜ ਤੜ ਕੇ ਉਹ ਬੁੜੀਆਂ ਨਾਲ ਤੋੜਨਾ ਅਸੀਂ ਨਹੀਂ ਖੁੱਲਣ ਦੇਣਾ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਹੋ ਕਿਉਂ ਲਾਉਂਦੇ ਆ ਬੱਚੇ ਪੜ੍ਹੇ ਲਿਖਿਆ ਇਹਨਾਂ ਨੇ ਪਾਣਾ ਨਹੀਂ ਦੇਣਾ ਬੱਚਿਆਂ ਨੂੰ ਅਸੀਂ ਇਹ ਗੱਲ ਨਹੀਂ ਹੋਣ ਦੇਣੀ ਦਾ ਹੱਥ ਜੋੜ ਕੇ ਬੇਨਤੀ ਆ ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਪਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਕਾ ਨਹੀਂਓ ਖੋਲਣ ਦੇਣਾ ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ ਠੀਕ ਨਹੀਂ ਤਾਂ ਜੇ ਇੰਨੀ ਗੱਲ ਆ ਗਈ ਅਸੀਂ ਐਮਐਲਏ ਨੂੰ ਪਿੰਡ ਨਹੀਂ ਬੰਨ ਦੇਣਾ ਠੀਕ ਬੁੜੀਆਂ ਨਾਲ ਨਹੀਂ ਬੰਨ ਦੇਣਾ ਅਸੀਂ ਜਨਾਨੀਆਂ ਨਾਲ ਨਹੀਂ ਬੰਨ ਦੇਣਾ ਕਿਉਂ ਅਸੀਂ ਦੁਖੀ ਆ ਠੀਕ ਹੈ ਬੰਦੇ ਸਾਰੀ ਦਿਨ ਕਮਾਉਂਦੇ ਆ ਜਨਾਨੀਆਂ ਜਨਾਨੀਆਂ ਦੁਖੀ ਆ ਮਾਵੜਾ ਪੂਰਾ ਹੈ ਜੀ ਸਾਡੇ ਪਿੰਡ ਬਿਨਾ ਮਰਜੀ ਤੋਂ ਬਿਨਾ ਕਿਤੇ ਇਤਲਾ ਤੋਂ ਬਿਨਾ ਪੰਚਾਇਤ ਤੋਂ ਧਕੇਨਾ ਢੇਕਾ ਖੋਲਿਆ ਜਾ ਰਿਹਾ ਹੈ ਅਗਰ ਇਹਨਾਂ ਕੋ ਕੋ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ ਕੋਈ ਵੀ ਚੀਜ਼ ਆਏਗੀ ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਇਹਨਾਂ ਦਿੰਦੀ ਹੈ 50 ਸਾਲ ਹੋ ਗਏ ਸਾਡੇ ਪਿੰਡ ਵਿੱਚ ਢੇਕਾ ਹੈ ਠੇਕੇ ਜਿਹੜਾ ਲਾਗੇ ਖੁੱਲੇ ਜਾ ਰਿਹਾ ਇਹਦਾ ਕੀ ਪਿੰਡ ਵਸਿਆਂ ਨੂੰ ਕੀ ਇੰਪੈਕਟ ਪਏਗਾ ਉਹ ਜਿਆਦਾ ਫਰਕ ਹੈ ਜੀ ਸਕੂਲ ਹੈ ਮੰਦਿਰ ਹੈ ਬੱਚੇ ਹੈ ਸਾਰੇ ਪਿੰਡ ਨੂੰ ਹੈ ਜਨਾਨੀਆਂ ਮਹਿਲਾ ਸਭ ਜਾਂਦੀਆਂ ਇਹਦਾ ਬਹੁਤ ਜਿਆਦਾ ਗਲਤ ਆ ਸਾਰਾ ਸਾਰਿਆਂ ਨੂੰ ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋ ਕੋਈ ਦਰਖਾਸਤ ਅਸੀਂ ਸਾਰਿਆਂ ਨਾਲ ਮਿਲੇ ਆ ਜੀ ਚੋ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਕਿ ਇਸ ਕਰਕੇ ਸਾਰਾ ਪਿੰਡ ਇਕੱਠਾ ਹੋਇਆ ਹੈ ਕੀ ਹੋਣਾ ਤੁਹਾਡੀ ਮੰਗ ਹੈ ਪ੍ਰਸ਼ਾਸਨ ਦੀ ਸਾਡੀ ਮੰਗ ਇਹ ਹੈ ਕਿ ਇਸ ਠੇਕੇ ਦਾ ਸਾਨੂੰ ਜਲਦ ਤੋਂ ਜਲਦ ਅੱਜ ਹੀ ਹੱਲ ਕੀਤਾ ਜਾਏ ਲਗਾਇਆ ਜਾਵੇ ਚੱਕਿਆ ਜਾਏ ਠੀਕ ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੋਧ ਮੁਹਿੰਮ ਹੈ ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ ਅਸਲੀਅਤ ਦੇ ਵਿੱਚ ਇਦਾਂ ਦਾ ਕੋਈ ਯੁੱਧ ਨਹੀਂ ਛੜਿਆ ਹੋਇਆ ਜੇ ਕੋਈ ਯੁੱਧ ਛੜਿਆ ਹੋਇਆ ਤਾਂ ਇਹ ਵੱਡੇ ਵੱਡੇ ਠੇਕੇਦਾਰਾਂ ਨੂੰ ਅਨ ਅਥੋਰਾਈਜ਼ਡ ਜਿਹੜੇ ਠੇਕੇ ਖੋਲਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ ਮੈਂ ਇੱਕੋ ਸਵਾਲ ਕਰਦਾ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹੈ ਵੀ ਜਿਹੜੀ ਕੋਈ ਪਰਮਿਸ਼ਨ ਹੈਗੀ ਹੈ ਕਿ ਉਹ ਦਿਖਾਨ ਜਦੋਂ ਪਿੰਡ ਦੇ ਸਰਪੰਚ ਇਹ ਗੱਲ ਕਹਿ ਰਿਹਾ ਵੀ ਬਿਨਾ ਕਿਸੇ ਪਰਮਿਸ਼ਨ ਤੋਂ ਔਰ ਪ੍ਰਸ਼ਾਸਨ ਆ ਉਹਨਾਂ ਨੇ ਇਸ ਗੱਲ ਦੀ بڑا ਰਾਸਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਭਾਈ ਜੇ ਕੋਈ ਪਰਮਿਸ਼ਨ ਹੈਗੀ ਤਾਂ ਉਹਨੂੰ ਦੱਸਿਆ ਜਾਵੇ ਜਦੋਂ ਪਿਛਲੇ 50 ਸਾਲ ਦੇ ਅੰਦਰ ਇਸ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਹੈ ਤੇ ਜ਼ਬਰਦਸਤੀ ਇਸ ਪਿੰਡ ਦੇ ਉੱਤੇ ਠੇਕਾ ਕਿਉਂ ਥੋਪਿਆ ਜਾ ਰਿਹਾ ਐਡੇ ਕਿਹੜੇ ਸ਼ਰਾਬੀ ਇਸ ਇਲਾਕੇ 'ਚ ਵਧ ਗਏ ਕਿ ਜਿਹੜਾ ਰਾਤੋਂ ਰਾਤ ਠੇਕਾ ਬਣਾਉਣ ਦੀ ਨੋਬਤ ਆਈ ਇਥੋਂ 3 ਕਿਲੋਮੀਟਰ ਰੈਲੀ ਇਥੋਂ 2 ਕਿਲੋਮੀਟਰ ਨੰਗਲ ਹਰ ਜਗ੍ਹਾ ਪਹਿਲਾਂ ਹੀ ਠੇਕਾ ਅਵੇਲੇਬਲ ਹੈ ਔਰ ਜੇ ਇਹਨੇ ਠੇਕੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਲੱਗਦਾ ਵੀ ਹੋਰ ਠੇਕੇ ਖੋਲਣ ਦੀ ਲੋੜ ਹੈ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਦਾਂ ਕਰੋ ਘਰ-ਘਰ ਠੇਕਾ ਖੋਲ ਦਿਓ ਘਰ-ਘਰ ਨੌਕਰੀ ਘਰ-ਘਰ ਰਾਸ਼ਨ ਨਾਲ ਤੁਹਾਡਾ ਨਹੀਂ ਸਰਿਆ ਤੇ ਘਰ-ਘਰ ਠੇਕਾ ਖੋਲ ਦਿੱਤਾ ਜਾਵੇ ਤਾਂ ਕਿ ਜਿਹੜਾ ਤੁਹਾਡਾ ਜੋਧ ਨਸ਼ਾ ਵਿਰੋਧ ਤੁਸੀਂ ਸਿਰਫ ਨਾਰਾ ਰੱਖਿਆ ਲੋਕਾਂ ਨੂੰ ਨਸ਼ੇੜੀ ਬਣਾ ਦਿਓ ਲੋਕਾਂ ਨੂੰ ਸ਼ਰਾਬੀ ਬਣਾ ਦਿਓ ਇਹੋ ਜਿਹਾ ਮਾਹੌਲ ਸਿਰਜ ਦਿਓ ਕਿ ਦੁਨੀਆ ਜਿਹੜੀ ਆ ਉਹ ਸ਼ਰਾਬੀ ਹੋ ਜਾਵੇ ਘਰਾਂ ਦੇ ਵਿੱਚ ਨਿਕਨ ਕੇ ਬੱਚੇ ਜਿਹੜੇ ਆ ਉਹ ਘਰਾਂ ਚੋਂ ਨਿਕਲਣ ਕਿਉਂਕਿ ਕਿਸੇ ਨੂੰ ਹਾਜੀ ਪਰ ਕਿਸੇ ਨੂੰ ਦਗਨ ਕਿਸੇ ਨੂੰ ਨੰਗਲ ਜਾਣ ਦੀ ਦਿੱਕਤ ਹੁੰਦੀ ਹੈ ਕੋ ਬੱਚਾ ਉਹਨੂੰ ਲੱਗਦਾ ਯਾਰ ਮੈਂ ਐਡੀ ਦੂਰ ਜਾਣਾ ਕਿੱਦਾਂ ਘਰ ਦੇ ਵਿੱਚ ਮਿਲ ਜੂਗੀ ਅਗਲਾ ਸਾਈਡ ਤੇ ਹੋ ਕੇ ਪੀਲੇਗਾ ਇਸ ਕਰਕੇ ਇਸ ਗੱਲ ਦਾ ਪਿੰਡ ਵਾਲਿਆਂ ਵੱਲੋਂ ਇਲਾਕੇ ਵੱਲੋਂ ਵਿਰੋਧ ਹੋ ਰਿਹਾ ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ ਗੈਰ ਕਾਨੂੰਨੀ ਕੋਈ ਵੀ ਕੰਮ ਆਪਣੇ ਇਲਾਕੇ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ ਭਾਵੇਂ ਸਰਕਾਰ ਦੀ ਕਿਸੇ ਵੀ ਪੱਤਰ ਦੀ ਇਨਵੋਲਵਮੈਂਟ ਹੋਵੇ ਹਰ ਗੈਰ ਕਾਨੂੰਨੀ ਕੰਮ ਦੇ ਖਿਲਾਫ ਡਟ ਕੇ ਖੜਾ। ਅਜੇ ਸਾਰਾ ਜੇ ਠੇਕਾ ਖੋਲਿਆ ਜਾ ਰਹੀ ਸਿੱਪਰੀਆਂ ਵਿੱਚ ਔਰ ਵਿਰੋਧ ਕੀਤਾ ਗਿਆ ਹੈ ਕਿ ਇਹ ਹੁਣ ਮਾਮਲਾ ਪੂਰਾ ਹੈ। ਮਾਮਲਾ ਇਹ ਹੈ ਵੀ ਇਹ ਠੇਕਾ ਸਰਕਾਰ ਤੋਂ ਮਨਜ਼ੂਰਸ਼ੂਦਾ ਠੇਕਾ ਸੀਗਾ ਪਿੰਡ ਵਾਲਿਆਂ ਨੂੰ ਰਾਏ ਵੀ ਇਹਨਾਂ ਦੀ ਕੋਈ ਸਹਿਮਤੀ ਨਹੀਂ ਲਈਏ ਇਹਦੇ ਵਿੱਚ। ਕਿ ਤਾਂ ਰਜਤ ਰਾਏ ਸੀ। ਇਹਨਾਂ ਦਾ ਮੈਂ ਮੰਗ ਪੱਤਰ ਲੈ ਲਿਆ। ਹੁਣ ਮੈਂ ਆਪਣੇ ਹਾਇਰ ਸੌਲਟਿੰਗ ਦੱਸੂਗਾ ਇਹਦੇ ਬਾਰੇ ਜਾ ਕੇ ਠੀਕ ਹੈ ਨਾ ਜੋ ਫੈਸਲਾ ਉਹ ਲੋਕ ਕੋ ਇਹਨਾਂ ਨੂੰ ਸਰਵ ਕਰੀ ਰੂਗਾ। ਪਰ ਪਿੰਡ ਵਾਲੇ ਇਹ ਕਹਿ ਰਹੇ ਬਈ ਖੋਲਣ ਨਹੀਂ ਦੇਣਾ ਠੇਕਾ। ਪਿੰਡ ਵਾਸੀ ਇਹਨਾਂ ਨੂੰ ਪਹਿਲਾਂ ਤ్రਾਈ ਕਰਨਾ ਚਾਹੀਦਾ ਸੀ ਨਾ ਜਦੋਂ ਖੁੱਲਿਆ ਨਾ ਸੀਗਾ ਸਰ ਖੁੱਲਣ ਤੋਂ ਬਾਅਦ ਇਹਨਾਂ ਨੇ ਤ్రਾਈ ਕੀਤਾ ਨਾ ਖੁੱਲਣ ਤੋਂ ਪਹਿਲਾਂ ਤ్రਾਈ ਕਰਨਾ ਚਾਹੀਦਾ ਸੀਗਾ ਹੁਣ ਮੰਗ ਪੱਤਰ ਦਿੱਤਾ ਗਿਆ ਪਿੰਡ ਵਿੱਚ ਆ ਮੰਗ ਪੱਤਰ ਦਿੱਤਾ ਗਿਆ ਇਹ ਮੈਂ ਆਪਣੇ ਹਰ ਥੋੜੀ ਦੱਸੂਗਾ ਹਰ ਥੋੜੀ ਜਿੱਦਾਂ ਉਹਨਾਂ ਦੀ ਦਿਸਾਂਤ ਦਿਸ ਹੋ ਗਿਆ ਤੇ ਮੈਂ ਉਹਨਾਂ ਦੇ ਅਕੋਰਡਿੰਗ ਲਿਖ ਲਵਾਂਗਾ ਇਹਨਾਂ ਨੂੰ